ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਸ਼ਰਮਾ Aawaz punjab di news channel ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਮਿਤੀ ਸਤਾਈ ਅਪ੍ਰੈਲ ਵੀਹ ਸੌ ਚੌਵੀ, ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਕੰਗ ਦੇ ਸਿਟੀ ਹਾਰਟ ਮਾਰਕੀਟ ਖਰੜ ਸਥਿਤ ਦਫ਼ਤਰ ਦਾ ਉਦਘਾਟਨ ਮੈਡਮ ਅਨਮੋਲ ਗਗਨ ਮਾਨ ਕੈਬਨਿਟ ਮੰਤਰੀ ਪੰਜਾਬ ਵੱਲੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਉਪਰੰਤ ਕੀਤਾ ਗਿਆ। ਇਸ ਉਪਰੰਤ ਮ- ਮੰਤਰੀ ਸਾਹਿਬਾ ਵੱਲੋਂ ਹਲਕੇ ਦੇ ਵਿੱਚ ਕੀਤੇ ਵਿਕਾਸ ਕੰਮਾਂ ਬਾਰੇ ਜ਼ਿਕਰ ਕੀਤਾ। ਚੋਣ ਜਲਸੇ ਨੂੰ ਸੰਬੋਧਨ ਕਰਦਿਆਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਕੰਗ ਵੱਲੋਂ ਭਗਵੰਤ ਸਿੰਘ ਮਾਨ ਸਰਕਾਰ ਵੱਲੋਂ ਦੋ ਸਾਲਾਂ ਦੇ ਵਿੱਚ ਕੀਤੇ ਕੰਮਾਂ ਬਾਰੇ ਚਾਨਣਾ ਪਾਇਆ ਗਿਆ। ਵੇਖਦੇ ਰਹੋ Aawaz punjab di news channel.
ਦੇਖੋ, ਪੂਰੇ ਪੰਜਾਬ 'ਚ ਐਡਵਾਂਟੇਜ ਆ ਜੀ। ਅ, ਖਰੜ ਦੇ ਵਿੱਚ ਲੋਕ ਪਹਿਲਾਂ ਵੀ ਲੋਕਾਂ ਨੇ ਜਿਹੜਾ ਰਿਕਾਰਡ ਤੋੜ ਵੋਟਾਂ ਨਾਲ ਜਿਤਾਇਆ ਸੀ ਤੇ ਲੋਕ ਹੁਣ ਵੀ ਸਰਕਾਰ ਦੇ ਕੰਮਾਂ ਤੋਂ ਅ, ਬਤੌਰ ਐਮਐਲਏ ਖੁਸ਼ ਨੇ, ਸਪੋਰਟ ਕਰਦੇ ਨੇ ਤੇ ਲੋਕਾਂ 'ਚ ਵਿਚਰੀ ਦਾ ਵੱਡੇ ਵੱਡੇ ਪ੍ਰੋਜੈਕਟ ਨੇ ਜਿਹੜੇ ਖਰੜ ਸ਼ਹਿਰ ਦੇ ਪਾਸ ਹੋਏ ਨੇ। ਖਰੜ ਦਫ਼ਤਰ ਦਾ ਜੀ ਸਾਡੇ ਮਲਵਿੰਦਰ ਸਿੰਘ ਕੰਗ ਉਮੀਦਵਾਰ ਨੇ ਜਿਹੜੇ, ਉਹਨਾਂ ਨੂੰ ਪੂਰਾ ਉਤਸ਼ਾਹ ਨਾਲ ਅਸੀਂ ਜਿਹੜਾ ਇਹ ਦਫ਼ਤਰ ਖੋਲ੍ਹਿਆ ਤੇ ਖਰੜ ਦੇ ਲੋਕਾਂ ਦੀ ਪੂਰੀ ਸ- ਉਹਨਾਂ ਦੀ ਕੈਂਪੇਨ ਤੋਂ ਡਰਦਿਆਂ ਨਹੀਂ ਉਹਨਾਂ ਨੂੰ ਜੇਲ੍ਹ ਅੰਦਰ ਕੀਤਾ ਗਿਆ ਕਿ ਕੈਂਪੇਨ ਕਰਨਗੇ ਤੇ ਅ, ਉਸ ਡਰ ਦੇ ਸਦਕਾ ਹੀ ਜਿਹੜਾ ਕੇਂਦਰ ਸਰਕਾਰ ਨੇ ਸਰਕਾਰੀ ਏਜੰਸੀਆਂ ਦੀ ਦੁਰਵਰਤੋਂ ਕਰਕੇ ਜੇਲ੍ਹ ਦੇ ਵਿੱਚ ਪਾਇਆ, ਪਰ ਲੋਕ ਦੇ ਵਿੱਚ ਜਿਹੜਾ ਰੋਸ ਉੱਠਿਆ, ਉਹਨਾਂ ਨੂੰ ਅੰਦਰ ਦੇਣ ਕਰਕੇ, ਆਪੋਜੀਸ਼ਨ ਦੀ ਆਵਾਜ਼ ਦਬਾਉਣ ਕਰਕੇ, ਲੋਕਤੰਤਰ ਦਾ ਘਾਣ ਕਰਨ ਕਰਕੇ ਜਿਹੜਾ ਲੋਕ ਨੇ ਇਸ ਰੋਸ ਦੇ ਵਿੱਚ ਨੇ। ਸੋ ਜਿਹੜਾ ਜੇਲ੍ਹ ਦਾ ਜਵਾਬ ਹੈ ਉਹ ਲੋਕ ਵੋਟਾਂ ਪਾ ਕੇ ਦੇਣਗੇ। ਆਪੋਜੀਸ਼ਨ ਨੂੰ ਦਬਾਉਣ ਦਾ ਜਿਹੜਾ ਤਰੀਕਾ ਹੈ ਅ, ਕੇਂਦਰ ਦਾ, ਅ, ਲੋਕ ਦੇਖੋ ਲੋਕਤੰਤਰ ਹੈ, ਤੁਸੀਂ ਵੋਟਾਂ ਦੇ ਤਰੀਕੇ ਨਾਲ ਲੜੋ, ਜਿਹਨੂੰ ਲੋਕ ਵੋਟ ਪਾ ਦੇਣਗੇ ਉਹ ਅੱਗੇ ਆ ਜਾਣਗੇ। ਪਹਿਲਾਂ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਮੇਅਰ ਦੀ ਚੋਣ 'ਚ ਜਿੱਡਾ ਘਪਲਾ ਕੀਤਾ ਸਾਰਿਆਂ ਨੂੰ ਪਤਾ ਹੈ, ਪਰ ਅ, ਅਰਵਿੰਦ ਕੇਜਰੀਵਾਲ ਜੀ ਨਾਲ ਅਸੀਂ ਅ, ਪੂਰਾ ਅ, ਜ- ਵਧੀਆ ਤਰੀਕੇ ਨਾਲ ਜਿਹੜਾ ਸਾਰੀ ਸਰਕਾਰ ਸਾਡੀ ਇਕਜੁੱਟ ਹੋ ਕੇ ਖੜੀ ਹੈ ਤੇ ਅਸੀਂ ਅ, ਮਿਹਨਤ ਕਰ ਰਹੇ ਹਾਂ ਗਰਾਊਂਡ ਉੱਤੇ, ਲੋਕਾਂ ਦੇ ਵਿੱਚ ਪੂਰਾ ਜਿਹੜਾ ਸਾਡਾ ਸਾਥ ਹੈ ਜੀ।
ਤੇ ਅਨਮੋਲ ਗਗਨ ਮਾਨ ਇੱਧਰ ਪਹੁੰਚੇ ਨੇ।